ਭਾਜੀ ਨਾਲ ਆਓ ਇੱਕ ਨਾਲ ਆਓ।
ਕੋਈ ਗੱਲ ਨਹੀਂ।
ਭਾਜੀ, ਕੀ ਨਾਮ ਤੁਹਾਡਾ?
ਰੁਸਤਮ ਜੀ।
ਇਹ ਕੌਣ ਹੈ ਜਿਹਨੇ ਡੈਥ ਹੋਈ ਹੈ?
ਇਹ ਜੀ ਮੇਰਾ ਛੋਟਾ ਬ੍ਰਦਰ ਆ ਮੇਰੇ ਤੋਂ, ਤੇ ਇਹਦੀ ਕੋਈ ਕੰਮ ਹੀ ਆ ਜਾਰੀ ਘਰ ਦੀ ਨੇ ਕਰ ਹੜਦੇ ਨੇ ਕਿ ਇਹ ਮੁੰਡਾ ਬਾਹਰ ਭੇਜਿਆ, ਦੁਬਈ ਗਿਆ ਵਾ, ਛੇ ਮਹੀਨੇ ਵੀ ਨੀ ਵਿਚਾਰਾ ਲਾ ਕੇ ਆਇਆ।
ਭਾਈ ਥੱਲੇ ਕਰੋ।
ਇਹਦੀ ਘਰ ਦੀ ਨੇ ਮਗਰੋਂ ਮਤਲਬ ਪੈਸਾ ਵਿਆਜੂ ਚੁੱਕ ਚੁੱਕ ਕੇ ਤੇ ਲੋਕਾਂ ਨੂੰ ਆਪਣੇ ਸਿਰ 'ਤੇ ਕਰਕੇ ਸਾਰਾ ਕੁਛ ਲੋਕਾਂ ਨੂੰ ਪੈਸੇ ਦਵਾਏ।
ਅੱਜ ਕੀ ਹੋਇਆ ਵਾ?
ਅੱਜ ਮਹਾਰਾਜ ਇਹ ਰਾਤੀ ਵੀ ਉਹਦੇ ਨਾਲ ਲੜਿਆ ਲੁੜਿਆ, ਉਹ ਕਹਿੰਦੀ ਜਾ ਜਾ ਕੇ ਮਰ ਜਾ, ਤੇ ਉਹ ਸੱਸ ਵੀ ਕਹਿੰਦੀ ਮਰ ਜਾ। ਤੇ ਇਹ ਵਿਚਾਰਾ ਕਵਾਲੀਆਂ ਉੱਥੇ ਗਾਣ ਵਜਾਉਣ ਦਾ ਮੁੰਡਾ ਕੰਮ ਕਰਦਾ, ਤੇ ਇਹ ਵਿਚਾਰਾ ਜਾ ਕੇ ਤੇ ਜੀ ਫੋਨ 'ਤੇ ਗੱਲ ਕਰਦਾ ਪਿਆ ਸੀ, ਉਹਨੇ ਕਹਿ ਤਾ ਕਿ ਜਾ ਮਰ ਜਾ, ਤੇ ਫੋਨ ਉੱਥੇ ਗੱਡੀ ਥੱਲੇ ਵਿਚਾਰਾ ਆ ਗਿਆ।
ਰਾਤੀ ਵੀ ਕਹਿੰਦੇ ਕਿ ਕਵਾਲੀਆਂ 'ਚ ਪ੍ਰੋਗਰਾਮ ਕਰਦਾ ਰਿਹਾ।
ਹਾਂਜੀ ਹਾਂਜੀ, ਉੱਥੇ ਮਹਿਫਲ ਕੀਤੀ ਇਹਨੇ, ਗਾਉਂਦਾ ਮੁੰਡਾ ਬੜਾ ਸੋਹਣਾ ਗਾਉਂਦਾ। ਤੇ ਮਹਾਰਾਜ ਉੱਥੇ ਹੀ ਆ ਜਿਹੜੇ ਇਹਦੇ ਪਾਰਟੀ ਦੇ ਬੰਦੇ ਉਹ ਘਰੇ ਘਰੇ ਚਲ ਗਏ, ਇਹ ਮੁੰਡਾ ਉਹਨਾਂ ਨੂੰ ਘਰੇ ਛੱਡ ਕੇ ਤੇ ਆਪ ਇੱਧਰ ਨੂੰ ਆ ਗਿਆ। ਉਹਨੂੰ ਫੋਨ ਕੀਤਾ ਘਰ ਦੀ ਨੂੰ ਉਹਨੇ।
ਤੁਹਾਨੂੰ ਕਿੰਨੇ ਵਜੇ ਪਤਾ ਲੱਗਾ?
ਸਾਨੂੰ ਤਾਂ ਮਹਾਰਾਜ ਸਵੇਰੇ ਪਤਾ ਲੱਗਾ ਜੇ।
ਤੇ ਕਿੱਥੇ ਕਰਕੇ ਇਹਨਾਂ ਨੇ ਗੱਡੀ ਥੱਲੇ ਆਏ?
ਇਹ ਪੌਂਦਰ ਵਾਲੇ ਫਾਟਕ ਦੇ ਆ, ਜਿੱਥੇ ਆ ਆਪਣਾ ਫਾਟਕ ਆ, ਉੱਥੇ ਹੋ ਗਿਆ ਜੀ ਇੱਦਾਂ।
ਸਰ, ਕਿੰਨੀ ਕੁ ਉਮਰ ਹੈ ਤੇ ਪਰਿਵਾਰ 'ਚ ਕੌਣ ਕੌਣ ਹੈ ਇਹਦੇ?
ਪੈਂਤੀ ਸਾਲ ਦੀ ਹੈ ਭਾਜੀ।
ਪੈਂਤੀ ਸਾਲ।
ਤੇ ਪਰਿਵਾਰ 'ਚ ਕੋਈ ਬੱਚੇ?
ਬੱਚੇ ਤਿੰਨ ਨੇ ਭਾਜੀ ਇਹਦੇ।
ਤਿੰਨ ਬੱਚੇ ਜੇ, ਦੋ ਦੋ ਕੁੜੀਆਂ ਜੇ, ਇੱਕ ਮੁੰਡਾ ਜੇ। ਇੱਕ ਪੰਦਰਾਂ ਸਾਲ ਦੀ ਜੇ ਤੇ ਇੱਕ ਕਰੋਰ ਕਿੰਨੇ, ਇੱਕ ਤੇਰਾਂ ਸਾਲ।
ਇੱਕ ਤੇਰਾਂ ਸਾਲ ਦੀ, ਇੱਕ ਸੱਤ ਸਾਲ ਦਾ ਮੁੰਡਾ ਜੇ।
ਉਹਦਾ ਨਾਮ ਕੀ ਹੈ?
ਬੰਟੀ ਜੇ।
ਬੰਟੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਨੀਰੂ।
ਕੀ ਘਟਨਾ ਹੋਈ ਹੈ ਤੁਹਾਡੇ ਜਿਹੜੇ ਵਿਅਕਤੀ ਦਾ?
ਇਹ ਮੇਰਾ ਦਿਓਰ ਹੀਗਾ, ਪਰ ਮੈਂ ਤਾਂ ਭਰਾ ਹੀ ਰੱਖੇ ਦਾ ਇਹਨੂੰ। ਇਹ ਆਪਣੀ ਘਰ ਦੀ ਤੋਂ ਬੜਾ ਦੁਖੀ ਸੀਗਾ। ਤਿੰਨ ਬੱਚੇ ਨੇ, ਇਹਦਾ ਘਰ ਬਾਰ ਲੁੱਟ ਕੇ ਖਾ ਗਈ ਦੀ ਨਾਲ ਦੀ।
ਕਿੱਦਾਂ ਮੌਤ ਹੋਈ ਹੈ ਜੀ ਇਹ?
ਇਹ ਸਵੇਰੇ ਦੱਸਿਆ ਸਾਨੂੰ, ਸਾਨੂੰ ਨਹੀਂ ਪਤਾ ਮੌਤ ਕਦੋਂ ਆਈ ਹੈ, ਸਾਨੂੰ ਸਵੇਰੇ ਫੋਨ ਆਇਆ ਜੇ।
ਤੇ ਕਿਸ ਤਰ੍ਹਾਂ ਮੌਤ ਕੀ ਹੋਈ ਹੈ ਇਹਨਾਂ ਦੀ?
ਇਹਨਾਂ ਨੇ ਗੱਡੀ ਥੱਲੇ ਆ ਕੇ ਆਪਣੇ ਆਪ ਨੂੰ ਮਾਰ ਲਏ ਦਾ।
ਭੈਣ ਜੀ, ਕਹਿੰਦੇ ਰਾਤੀ ਕਿਤੇ ਮੇਲੇ 'ਚ ਪ੍ਰੋਗਰਾਮ ਵੀ ਕਰਦੇ ਸੀ।
ਹਾਂਜੀ, ਮੇਲਾ ਕੀਤਾ ਨੇ ਪ੍ਰੋਗਰਾਮ ਲਾਇਆ ਤੇ ਰਾਤੀ ਉਸ ਤੋਂ ਬਾਅਦ ਘਰ ਨਹੀਂ ਆਇਆ।
ਕਿੱਥੋਂ ਦਾ ਰਹਿਣ ਵਾਲਾ ਹੈ?
ਕੈਂਪ 'ਚ ਰਹਿੰਦੇ ਹਾਂ ਭਾਜੀ ਆਪਾਂ।
ਨਾਮ ਸੇਮ ਹੈ ਤੁਸੀਂ?
ਹਾਂਜੀ।
ਠੀਕ ਹੈ ਜੀ। ਅਸੀਂ ਸਰ ਸਰ ਜਿਹੜਾ ਐਕਸੀਡੈਂਟ ਹੋਇਆ ਹੈ, ਡੈਡ ਹੋਇਆ ਹੈ, ਕਿਸ ਤਰ੍ਹਾਂ ਹੋਇਆ ਹੈ ਤੇ ਕਿੱਥੋਂ ਦੇ ਗਏ ਨੇ?
ਇਹ ਅ, ਟ੍ਰੇਨ ਅਨਨੋਨ ਦੇ ਨਾਲ ਸਵੇਰੇ ਕਰੀਬ ਸਾਢੇ ਕੁ ਪੰਜ ਵਜੇ ਬ- ਬਟਾਲੇ ਤੋਂ ਛੀਨੇ ਵਾਲੀ ਸਾਈਡ ਪਠਾਨਕੋਟ ਨੂੰ ਟ੍ਰੇਨ ਜਾ ਰਹੀ ਸੀਗੀ ਅਤੇ ਉਹ ਟ੍ਰੇਨ ਦੇ ਜਿਹੜਾ ਵਾ ਇਹ ਪੈਦਲ ਕਿਤੇ ਜਾ ਰਿਹਾ ਸੀਗਾ ਅਤੇ ਟ੍ਰੇਨ ਨਹੀਂ ਦੇਖੀ ਇਹਨੇ ਅਤੇ ਉਹਦੇ ਟ੍ਰੇਨ ਦੇ ਥੱਲੇ ਨਾਲ ਵੱਜਣ ਕਰਕੇ ਜਿਹੜਾ ਉਹ ਅ, ਇਹਦੀ ਮੌਤ ਹੋਈ ਹੈ।
ਸਰ, ਕੀ ਨਾਮ ਨਾਮ ਕੀ ਹੈ?
ਪਛਾਣ
ਇਹ ਇਹਦਾ ਨਾਂ ਹੈਗਾ ਬੰਟੀ ਪੁੱਤਰ ਅ, ਕਰਤਾਰ ਚੰਦ, ਵਾਸੀ ਅ, ਕੋ ਅ, ਹੈਗਾ ਵਾਸੀ ਗਾਂਧੀ ਕੈਂਪ ਬਟਾਲਾ।
ਕਿੰਨੀ ਏਜ ਹੈ ਸਰ?
ਇਹਦੀ ਉਮਰ ਹੋਣੀ ਆ ਕੋਈ ਪ- ਪੈਂਤੀ ਕੁ ਸਾਲ, ਚਾਲੀ ਦੇ ਕਰੀਬ ਦੇ ਕਰੀਬ ਆ।
ਸਰ, ਪਰਿਵਾਰ ਪਹੁੰਚੇ, ਉਹਨਾਂ ਨਾਲ ਗੱਲਬਾਤ ਹੋਈ ਕੋਈ ਕਿ ਨਹੀਂ, ਕਿਉਂ?
ਹਾਂ, ਉਹਨਾਂ ਨੇ ਕਿਹਾ ਵਾ ਵੀ ਇਹਨਾਂ ਦਾ ਅ, ਵੀ ਘਰੇ ਵੀ ਕੋਈ ਘਰੇਲੂ ਵੀ ਝਗੜਾ ਰਹਿੰਦਾ ਸੀਗਾ ਅਤੇ ਭਰਾ ਕੋਈ ਅਤੇ ਇਹ ਕਰਕੇ ਪਤਾ ਨਹੀਂ ਕੋਈ, ਉਹ ਤਾਂ ਵੈਰੀਫਾਈ ਬਾਅਦ ਦੇ ਵਿੱਚ ਕੀਤਾ ਜਾਊਗਾ ਜੋ ਵੀ ਹੈਗਾ।
ਸਰ
ਫਿਲਹਾਲ ਇਹਨਾਂ ਨੇ ਬਿਆਨ ਲਿਖਾਇਆ ਵੀ ਇਹਦਾ ਕੋਈ ਕਿਸੇ ਦੇ ਨਾਲ ਵੈਰ ਵਿਰੋਧ ਨਹੀਂ ਆ ਅਤੇ ਇਹਦੀ ਕਾਰਵਾਈ।
ਸਰ ਕੀ ਕਾਰਵਾਈ ਹੈ?